ਸਤਿ ਸ਼੍ਰੀ ਅਕਾਲ ਜੀ, ਮੈਂ ਦਲਵੀਰ, Kesri cloth house pakho kainchyian। ਉਮੀਦ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲੈ ਕੇ ਆਏ ਜੀ ਗਰਮ ਸੂਟ। ਗਰਮ ਸੂਟ ਆ ਗਏ ਜੀ, ਕੈਸ਼ਮੀਰ ਲਾਉਣ ਦਾ ਚੈੱਕ। ਬਹੁਤ ਸੋਹਣਾ ਕੱਪੜਾ ਗਾ ਤੇ ਬਹੁਤ ਸੋਹਣੇ ਰੰਗ ਡਿਜ਼ਾਈਨ ਮਿਲ ਜਾਣਗੇ। ਕੱਪੜਾ ਵੀ ਪੂਰਾ ਵਧੀਆ, ਪੂਰਾ ਗਰਮ ਕੱਪੜਾ ਹੋਊਗਾ, ਪੂਰਾ 5 ਮੀਟਰ ਕੱਪੜਾ ਹੋਊਗਾ ਜੀ। ਚੈੱਕ ਕਰ ਲਓ, ਪੂਰਾ ਗਰਮ ਕੱਪੜਾ ਗਾ। ਲਓ ਜੀ, ਆਹ ਇਹਦੀ ਬੈਕ ਸਾਈਡ ਆ ਗਈ, ਪੂਰਾ ਗਰਮ ਕੱਪੜਾ ਹੈਗਾ ਜੀ, ਲੂੰ ਵਾਲਾ। ਆਹ ਲਓ, ਪੂਰੀ ਸ਼ਾਈਨਿੰਗ ਉਹ ਕੱਪੜੇ ਤੇ, ਪੂਰਾ 5 ਮੀਟਰ ਦਾ ਸੂਟ ਆ ਜੀ ਚੈੱਕ ਵਾਲਾ। ਬਾਜ਼ਾਰਾਂ ਦੇ ਵਿੱਚ ਵਿਕ ਰਿਹਾ 300, 350, 400 ਇਦਾਂ ਵਿਕ ਰਿਹਾ ਹੈਗਾ। ਡਿਜ਼ਾਈਨ ਚੈੱਕ ਕਰ ਲਓ, 10-12 ਰੰਗ ਨੇ ਜੀ ਤੇ ਰੇਟ ਬਹੁਤ ਪਿਆਰਾ ਦੇ ਦਾਂਗੇ। Kesri cloth house pakho kainchyian, Moga road ਤੇ ਆਪਣੀ ਦੁਕਾਨ ਹੈ ਜੀ। ਆਹ ਲਓ, ਤੇ ਇਹ ਸੂਟ ਦਾ ਰੇਟ ਰੱਖਿਆ ਆਪਾਂ ਸਿਰਫ ਔਰ ਸਿਰਫ 200 ਰੁਪਏ ਜੀ। ਸਿੰਗਲ ਸੂਟ 200 ਰੁਪਏ ਦਾ ਜੀ। ਆ ਜਾਓ ਕੇਰਾਂ ਦੁਕਾਨ ਤੇ, Kesri cloth house pakho kainchyian, Moga road ਤੇ ਦੁਕਾਨ ਹੈ ਜੀ। ਕੈਸ਼ਮੀਰ ਲਾਉਣ ਦਾ ਚੈੱਕ ਆ ਗਿਆ, ਸਿਰਫ 200 ਰੁਪਏ ਦਾ ਸੂਟ ਹੈ ਜੀ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ। ਲਓ ਜੀ, ਡਿਜ਼ਾਈਨ ਬਹੁਤ ਨੇ, ਸਾਰੇ ਰੰਗ ਡਿਜ਼ਾਈਨ ਮਿਲ ਜਾਣਗੇ। ਸਿਰਫ 200 ਰੁਪਏ ਦਾ ਸੂਟ ਹੈ ਜੀ। ਆ ਜਾਓ ਕੇਰਾਂ ਜਲਦੀ ਜਲਦੀ, Kesri cloth house pakho kainchyian, Moga road ਤੇ ਦੁਕਾਨ ਹੈ ਜੀ। ਬਹੁਤ ਸੂਟ ਮਿਲ ਜਾਣੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਜਿੰਨੇ ਮਰਜ਼ੀ ਸੂਟ ਨਾਲ ਲੈ ਲਿਓ, ਇੱਕ ਨਾਲ ਦੇ ਮਿਲ ਜਾਣਗੇ। ਆ ਜਾਓ ਕੇਰਾਂ ਜਲਦੀ ਤੋਂ ਜਲਦੀ ਦੁਕਾਨ ਤੇ, Kesri cloth house pakho kainchyian। ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।